ਸਾਬਕਾ IG ਸਾਹਿਬ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਔਰ ਇਸ ਵੇਲੇ ਉਹਨਾਂ ਦੀ ਹਾਲਤ ਕਿਵੇਂ ਦੀ ਹੈ?
ਪੰਕਜ ਜੀ, ਇਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਮੈਂ ਇਹਨੂੰ ਕਵਾਂਗਾ, ਜਿਹੜਾ ਕਿ ਬੀਤੇ ਦਿਨੀ ਜਿਹੜਾ ਇਹ ਵਾਪਰਿਆ ਇਨਸੀਡੈਂਟ। ਦੁਪਹਿਰੇ ਇੱਕ ਵੱਜ ਕੇ ਤੀਹ ਬੱਤੀ ਮਿੰਟ ਦੇ ਲਾਗੇ ਰਿਟਾਇਰਡ ਆਈਜੀ ਸਾਹਿਬ ਨੇ ਇੱਕ ਸੁਸਾਈਡ ਨੋਟ ਜਿਹੜਾ ਹੈਂਡ ਰਿਟਨ ਤਿਆਰ ਕੀਤਾ ਸੀ ਐਂਡ ਉਹਦੇ 'ਚ ਉਹਨਾਂ ਨੇ ਸਾਰੇ ਡਿਟੇਲਸ ਲਿਖੇ ਸੀ ਕਿ ਕਿਸ ਤਰੀਕੇ ਦੇ ਉਹ ਫਰਾਡ ਦੇ ਸ਼ਿਕਾਰ ਹੋਏ ਆ। ਉਹ ਨੋਟ ਤੇ WhatsApp ਤੇ ਇੱਕ ਮੈਸੇਜ ਜਿਹੜਾ ਆ, ਰਿਟਾਇਰਡ ਆਈਜੀ ਸਾਹਿਬ ਨੇ ਆਪਣੇ ਕਾਫੀ ਸਰਵਿੰਗ ਐਂਡ ਰਿਟਾਇਰਡ ਪੁਲਿਸ ਅਫਸਰਾਂ ਨੂੰ ਤੇ ਆਪਣੇ ਫਰੈਂਡਸ ਨੂੰ ਤੇ ਆਪਣੇ ਲਾਇਰਸ ਨੂੰ ਇਕੱਠੇ ਹੀ ਉਹਨਾਂ ਨੇ ਸੈਂਡ ਕੀਤਾ ਸੀ। ਮੈਨੂੰ ਇੱਕ ਸੀਨੀਅਰ ਪੁਲਿਸ ਅਫਸਰ ਦਾ ਫੋਨ ਆਇਆ ਇੱਕ ਵੱਜ ਕੇ ਬੱਤੀ ਮਿੰਟ ਦੇ ਲਾਗੇ ਐਂਡ ਉਹਨਾਂ ਨੇ ਸੇਮ ਨੋਟ ਮੈਨੂੰ ਭੇਜਿਆ। ਉਸ ਨੋਟ ਨੂੰ ਜਿਵੇਂ ਹੀ ਅਸੀਂ ਦੇਖਿਆ ਤੇ ਉਹ ਇੱਕ ਸੁਸਾਈਡ ਨੋਟ ਸੀਗਾ। ਅਸੀਂ ਸਾਰੇ ਇਮੀਡੀਏਟਲੀ ਐਕਸ਼ਨ 'ਚ ਆ ਗਏ ਐਂਡ ਮੈਂ ਆਪਣੇ ਐਸਪੀ ਸਿਟੀ ਪਲਵਿੰਦਰ ਚੀਮਾ ਨੂੰ, ਡੀਐਸਪੀ ਸਿਟੀ ਟੂ ਜੰਗਜੀਤ ਸਿੰਘ ਨੂੰ ਤੇ ਐਸਐਚਓ ਅਰਬਨ ਐਸਟੇਟ ਗੁਰਪ੍ਰੀਤ ਸਿੰਘ ਸਮਰਾਓ ਨੂੰ ਕਿਹਾ ਕਿ ਇਮੀਡੀਏਟਲੀ ਛੱਬੀ ਏਕੜ ਕਲੋਨੀ 'ਚ ਜਿਹੜਾ ਆਈਜੀ ਸਾਹਿਬ ਦਾ ਘਰ ਆ, ਉੱਥੇ ਰਸ਼ ਕਰਨ। ਵਿਦਇਨ ਮਿੰਟਸ ਮੈਂ ਪੁਲਿਸ ਦੇ ਸਵਿਫਟ ਰਿਸਪੌਂਸ ਨੂੰ ਬੜਾ ਐਪਰੀਸ਼ੀਏਟ ਕਰਾਂਗਾ ਇੱਥੇ। ਇੱਕ ਵੱਜ ਕੇ ਚਾਲੀ ਮਿੰਟ ਦੇ ਲਾਗੇ ਵਿਦਇਨ ਸੱਤ ਅੱਠ ਮਿੰਟਸ ਸਾਡੀਆਂ ਟੀਮਾਂ ਰਿਟਾਇਰਡ ਆਈਜੀ ਸਾਹਿਬ ਦੇ ਘਰੇ ਪਹੁੰਚੀਆਂ, ਕਿਉਂਕਿ ਮੇਨ ਗੇਟ ਵੀ ਬੰਦ ਸੀਗਾ ਤੇ ਅੰਦਰ ਦਾ ਮੇਨ ਐਂਟਰੈਂਸ ਦਾ ਦਰਵਾਜ਼ਾ ਵੀ ਬੰਦ ਸੀਗਾ। ਪਹਿਲਾਂ ਇਹਨਾਂ ਨੇ ਕੰਧਾਂ ਦੇ ਉੱਪਰ ਛਾਲਾਂ ਮਾਰ ਕੇ ਅੰਦਰ ਪਹੁੰਚੇ, ਫਿਰ ਇਹਨਾਂ ਨੇ ਉਸ ਦਰਵਾਜ਼ੇ ਨੂੰ ਫੋਰਸਿਬਲੀ ਓਪਨ ਕੀਤਾ ਐਂਡ ਇਮੀਡੀਏਟਲੀ ਰਸ਼ ਕਰਕੇ ਆਈਜੀ ਸਾਹਿਬ ਦੇ ਸਟੱਡੀ ਰੂਮ 'ਚ ਗਏ, ਜਿੱਥੇ ਇਹਨਾਂ ਨੇ ਦੇਖਿਆ ਕਿ ਆਈਜੀ ਸਾਹਿਬ ਆਪਣੇ ਆਪ ਨੂੰ ਗੋਲੀ ਮਾਰ ਚੁੱਕੇ ਆ, ਜਿਹੜਾ ਕਿ ਉਹਨਾਂ ਨੇ ਆਪਣੇ ਨੋਟ 'ਚ ਵੀ ਲਿਖਿਆ ਸੀ ਕਿ ਮੈਂ ਆਪਣੇ ਇੱਕ ਪੀਐਸਓ ਦੇ ਵੈਪਨ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਜੀਵਨ ਲੀਲਾ ਉਹ ਮੈਂ ਸਮਾਪਤ ਕਰ ਰਿਹਾ। ਤੇ ਉਹ ਡਿੱਗੇ ਹੋਏ ਸੀਗੇ, ਵੈਪਨ ਵੀ ਉੱਥੇ ਹੀ ਸੀਗਾ ਤੇ ਇੱਕ ਸਿੰਗਲ ਸ਼ਾਟ ਸੀਗਾ, ਉਹ ਖੋਲ ਵੀ ਸਾਨੂੰ ਬਰਾਮਦ ਹੋ ਗਿਆ। ਸਾਹਮਣੇ ਟੇਬਲ ਦੇ ਉੱਪਰ ਸੁਸਾਈਡ ਨੋਟ ਵੀ ਰੱਖਿਆ ਸੀ ਤੇ ਜਿਹੜੇ ਹੋਰ ਇਹਨਾਂ ਨੇ ਡਾਕੂਮੈਂਟਸ ਉੱਥੇ ਰੱਖੇ ਹੋਏ ਸੀ ਤੇ ਇਹਨਾਂ ਦਾ ਇਹ ਕਹਿਣਾ ਸੀ ਕਿ ਮੇਰੀ ਮੌਤ ਤੋਂ ਬਾਅਦ ਜਿਹੜਾ ਆ ਇਹ ਸਾਰੇ ਡਾਕੂਮੈਂਟਸ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇ।